ਇੱਧਰ ਦੇਖੋ।
ਇੱਧਰ ਭੂਆ ਜੀ।
ਮੈਂ ਪਛਾਣ ਲਿਆ।
ਕੌਣ?
ਪਛਾਣ ਲਿਆ ਗੁਰਪ੍ਰੀਤ।
ਹਾਏ, ਦੇਖ ਲਓ ਬਈ।
ਨਾ ਭਰਾਵਾਂ ਨੂੰ ਪਛਾਣਦੀ, ਨਾ ਭਰਜਾਈਆਂ ਨੂੰ, ਕਿਸੇ ਨੂੰ ਨਹੀਂ ਪਛਾਣਦੀ।
ਉੱਧਰ ਭੂਆ ਜੀ, ਉੱਧਰ ਭੂਆ ਜੀ, ਉੱਧਰਲੀ ਸਾਈਡ ਤੇ ਦੇਖੋ। ਉੱਧਰ ਨੂੰ ਭੂਆ ਜੀ, ਇੱਧਰ, ਇੱਧਰ ਨੂੰ ਉਹਨਾਂ ਦਾ, ਹਾਂਜੀ।
ਨੀ ਮੇਰੀ ਮਾਂ, ਨੀ ਮੇਰੀ ਮਾਂ, ਮੈਨੂੰ ਪਛਾਣ ਲਿਆ ਤੂੰ ਬੇਬੇ?
ਠੀਕ ਤਾਂ ਕੀਤਾ ਨਹੀਂ ਇਹਨਾਂ ਚਿਰ ਧੀ ਨੂੰ।
ਕੋਈ ਨਾ, ਉਹ ਬਾਬੇ ਨੇ ਕਰਨਾ ਸੀ ਮਾਂ, ਜੇ ਸਾਡੇ ਕਰਮਾਂ ਚ ਹੁੰਦੀ ਸੇਵਾ, ਅਸੀਂ ਆਪਦੀ ਭੈਣ ਨੂੰ ਠੀਕ ਕਰਕੇ ਨਾ ਭੇਜਦੇ, ਹੈਂ? ਸਾਡੇ ਕਰਮਾਂ 'ਚ ਹੀ ਹੈ ਨਹੀਂ ਸੀ ਮਾਂ, ਹੈਂ? ਮਾਤਾ ਜੀ, ਸਤਿ ਸ੍ਰੀ ਅਕਾਲ। ਹੋਰ ਤਕੜੀ ਆਂ ਬੇਬੇ?
ਹਾਂਜੀ।
ਕਾਕਾ ਲੈ ਕੇ ਆ ਸਟ੍ਰੈਚਰ ਤੇ ਨਾ ਲਾਹੋ, ਉੱਥੇ ਹਸਪੀਟਲ 'ਚ ਲੈ ਕੇ ਚੱਲਦੇ, ਚੈੱਕਅਪ ਕਰਾਉਣੇ, ਕੋਈ ਨਾ।
ਇਹ ਇੱਧਰ ਆ ਦੇਖੋ ਵੀਰ।
ਇੱਧਰ ਦੇਖੋ ਮਾਤਾ, ਇੱਧਰ ਦੇਖੋ, ਸਤਿ ਸ੍ਰੀ ਅਕਾਲ, ਇੱਧਰ ਮੇਰੇ ਵੱਲ।
ਸਤਿ ਸ੍ਰੀ ਅਕਾਲ।
ਇੱਧਰ ਬੇਬੇ, ਇੱਧਰ।
ਅੱਜ ਕਿੱਧਰੋਂ ਦਿਨ ਚੜ੍ਹਿਆ?
ਅੱਜ ਇੱਧਰੋਂ ਚੜ੍ਹਿਆ ਪਿੰਡ ਵਾਲੇ ਪਾਸਿਓਂ ਬੇਬੇ। ਹਾਂ, ਆ ਢੋਲ ਵਾਲਾ, ਇੱਥੇ ਢੋਲ ਵਾਲਾ ਪਿੱਛੇ ਛੱਡ ਦੇ ਭੈਣੇ। ਹਾਂ, ਹਾਂ, ਲੈ ਪੀ ਘੁੱਟ ਕੁ ਚਾਹ।
ਇੱਧਰ ਚਾਹ ਪਿਲਾ ਦਈਏ।
ਚੁੰਨੀ ਕਿਤੇ ਹੈਗੀ ਸੀ?
ਚੁੰਨੀ ਲੈ ਲੈਨੇ ਆ, ਪਹਿਲਾਂ ਚਾਹ ਪੀ ਲੈਣੀ ਘੁੱਟ।
ਕੋਈ ਨਹੀਂ।
ਪਹਿਲਾਂ ਚਾਹ ਪੀਊਂਗੀ ਤਾਂ ਫੇਰ।
ਹਾਂ, ਪਹਿਲਾਂ ਚਾਹ ਪੀ ਲੈਣੀ। ਨਹੀਂ, ਪਹਿਲਾਂ ਚਾਹ ਪੀਈਦੀ ਹੁੰਦੀ ਆ, ਚੁੰਨੀ ਬਾਅਦ ਚ। ਪੀ ਲੈ ਚਾਹ। ਸਵਾਦ ਆ?
ਬਹੁਤ ਸਵਾਦ।
ਬਹੁਤ ਸਵਾਦ ਆ ਨਾ? ਹਾਂ, ਪੀ ਲੈ।
ਮੈਨੂੰ ਫੜਾ ਦੇ।
ਨਹੀਂ, ਨਹੀਂ, ਤੈਨੂੰ ਨਹੀਂ ਫੜਾਉਣੀ ਤੂੰ, ਮੈਂ ਪਿਆਉਣੀ ਆ ਤੈਨੂੰ ਚਾਹ। ਹਾਂ।
ਭੂਆ ਜੀ, ਇੱਧਰ ਦੇਖਿਓ ਪਹਿਲਾਂ, ਪਹਿਚਾਣਿਆ?
ਇੱਧਰ ਦੇਖੋ।
ਇੱਧਰ ਭੂਆ ਜੀ।
ਮੈਂ ਪਛਾਣ ਲਿਆ।
ਕੌਣ?
ਪਛਾਣ ਲਿਆ ਗੁਰਪ੍ਰੀਤ।
ਹਾਏ, ਦੇਖ ਲਓ ਬਈ।
ਨਾ ਭਰਾਵਾਂ ਨੂੰ ਪਛਾਣਦੀ, ਨਾ ਭਰਜਾਈਆਂ ਨੂੰ, ਕਿਸੇ ਨੂੰ ਨਹੀਂ ਪਛਾਣਦੀ।
ਉੱਧਰ ਨੂੰ ਭੂਆ ਜੀ, ਇੱਧਰ, ਇੱਧਰ ਨੂੰ ਉਹਨਾਂ ਦਾ, ਹਾਂਜੀ।
ਨੀ ਮੇਰੀ ਮਾਂ, ਨੀ ਮੇਰੀ ਮਾਂ, ਮੈਨੂੰ ਪਛਾਣ ਲਿਆ ਤੂੰ ਬੇਬੇ?
ਠੀਕ ਤਾਂ ਕੀਤਾ ਨਹੀਂ ਇਹਨਾਂ ਚਿਰ ਧੀ ਨੂੰ।
ਕੋਈ ਨਾ, ਉਹ ਬਾਬੇ ਨੇ ਕਰਨਾ ਸੀ ਮਾਂ, ਜੇ ਸਾਡੇ ਕਰਮਾਂ ਚ ਹੁੰਦੀ ਸੇਵਾ, ਅਸੀਂ ਆਪਦੀ ਭੈਣ ਨੂੰ ਠੀਕ ਕਰਕੇ ਨਾ ਭੇਜਦੇ, ਹੈਂ? ਸਾਡੇ ਕਰਮਾਂ 'ਚ ਹੀ ਹੈ ਨਹੀਂ ਸੀ ਮਾਂ, ਹੈਂ?
ਉਹ ਇੱਕਦਮ ਹੀ ਹੋ ਗਿਆ ਉਹ ਏਦਾਂ। ਹੁਣ ਹੋ ਜਾਊਗੀ ਠੀਕ।
ਹੋ ਜਾਣੀ ਹੈ ਠੀਕ ਹੈ ਮਾਂ, ਬਾਬਾ ਕਰੂਗਾ ਕਿਰਪਾ ਮਾਂ। ਮਾਂ।
ਉੱਧਰ, ਉੱਧਰ ਗੱਲ ਕਰੋ, ਉੱਧਰਲੇ ਪਾਸੇ ਖੜੇ ਆ।
ਮਾਂ, ਇੱਧਰ ਥੱਲੇ, ਆ ਦੇ, ਇੱਧਰ।
ਇੱਧਰ ਨੂੰ ਭੂਆ ਜੀ, ਇੱਧਰ, ਇੱਧਰ।
ਹਾਂਜੀ।
ਇੱਧਰ ਮਾਂ, ਆ ਦੇ ਥੱਲੇ, ਥੱਲੇ ਮਾਂ, ਆ ਦੇ। ਸਤਿ ਸ੍ਰੀ ਅਕਾਲ। ਹੋਰ ਮਾਂ ਠੀਕ ਹੋ? ਸਿਰ ਤੇ ਹੱਥ ਰੱਖ ਦਿਓ ਮਾੜਾ ਜਿਹਾ। ਠੀਕ ਹੈ ਮਾਂ, ਜਿਉਂਦੇ ਵਸਦੇ, ਤੰਦਰੁਸਤੀਆਂ ਬਖਸ਼ੇ ਮੇਰੀ ਮਾਂ। ਹਾਂ ਮਾਂ, ਰਾਣੀ ਕਿੱਥੇ ਆ?
ਰਾਣੀ ਅੰਦਰ।
ਅੰਦਰ ਆ? ਚੱਲ ਆ ਚੱਲੀਏ ਅੰਦਰ ਰਾਣੀ ਕੋਲੇ, ਠੀਕ ਆ?
ਇੱਧਰ ਗੱਡੀ ਲੈ ਚੱਲਣਾ, ਤੁਰ ਕੇ।
ਗੱਡੀ ਲੈ ਕੇ ਚੱਲਦੇ ਆ, ਠੀਕ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਬਲਵਿੰਦਰ ਕੌਰ ਜੀ ਨੂੰ ਭੈਣ ਹੁਣੀ ਸਾਡੇ ਕੋਲ ਲੈ ਕੇ ਆਏ ਨੇ। ਪਹਿਲਾਂ ਇਹਨਾਂ ਦੀ ਬੇਟੀ ਭੈਣ ਹਰਜੀਤ ਕੌਰ ਵੀ ਇੱਥੇ ਸਾਡੇ ਕੋਲੇ ਜੇਰੇ ਇਲਾਜ ਸੀ, ਉਹਨਾਂ ਦੀ ਇੱਥੇ ਡੈਥ ਹੋ ਗਈ ਸੀਗੀ।
ਦੋਨੋਂ ਮਾਵਾਂ ਧੀਆਂ ਹੀ ਸੀ ਘਰ ਦੇ ਵਿੱਚ, ਇਹ ਉਹਦਾ ਸਹਾਰਾ ਸੀ, ਉਹ ਇਹਦਾ ਸਹਾਰਾ ਸੀ। ਜਦੋਂ ਉਹ ਤੁਰ ਗਈ ਤਾਂ ਬਲਵਿੰਦਰ ਕੌਰ ਵੀ ਮਾਤਾ ਦੇਖੋ ਮੈਂਟਲੀ ਅਪਸੈਟ ਹੋਈ ਪਈ ਹੈ ਵਿਚਾਰੀ ਦੀ ਹਾਲਤ ਦੇਖੋ ਕੀ ਬਣੀ ਹੋਈ ਹੈ। ਧੰਨਵਾਦ ਆ ਬਾਈ ਜੀ ਹੁਣੀ ਲੈ ਕੇ ਪਹੁੰਚੇ ਆ ਭੈਣ ਹੁਣੀ ਸਾਡੇ ਕੋਲੇ। ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਹੋ?
ਸ਼ੇਰ ਸਿੰਘ ਵਾਲਾ।
ਸ਼ੇਰ ਸਿੰਘ ਵਾਲਾ, ਜ਼ਿਲ੍ਹਾ?
ਜ਼ਿਲ੍ਹਾ ਕਪੂਰਥਲਾ।
ਜ਼ਿਲ੍ਹਾ ਕਪੂਰਥਲਾ। ਤੇ ਹੁਣ ਇਹ ਘਰੇ ਇਕੱਲੇ ਹੀ ਰਹਿੰਦੇ ਆ ਮਾਤਾ?
ਇਕੱਲੇ ਹੀ, ਹਾਂ।
ਅੱਛਾ।
ਨਹੀਂ ਕੋਈ ਨਾਲ, ਰੋਟੀ ਪਾਣੀ ਦੇਈਦਾ ਜੀ।
ਤੁਹਾਡੇ ਕੀ ਲੱਗਦੇ ਨੇ?
ਸਿਸਟਰ ਹੈ।
ਤੁਹਾਡੀ ਭੈਣ ਆ, ਹਨਾ? ਠੀਕ ਹੈ, ਪੇਕੇ ਪਿੰਡ ਹੀ ਰਹਿੰਦੇ ਸੀ, ਹਨਾ? ਇਹਨਾਂ ਦਾ ਘਰ ਆਪਦਾ ਸੀ?
ਘਰ, ਹਾਂਜੀ।
ਉਹ ਬੇਟੀ ਇਹਨਾਂ ਦੀ ਟੀਚਰ ਸੀ, ਹਨਾ?
ਹਾਂਜੀ, ਟੀਚਰ ਸੀ।
ਪੜ੍ਹਾਉਂਦੇ ਸੀਗੇ ਉਹ ਪੰਜਾਬੀ ਦੇ। ਤੇ ਸਰਕਾਰੀ ਜੌਬ ਸੀ ਉਹਨਾਂ ਦੀ ਭੈਣ ਦੀ। ਅਪਸੈਟ ਹੋਣ ਕਰਕੇ ਸਾਰਾ ਪਰਿਵਾਰ, ਸਾਰਾ ਘਰ ਹੀ ਤਹਿਸ ਨਹਿਸ ਹੋ ਗਿਆ। ਬਸ ਉਸ ਤੋਂ ਬਾਅਦ ਉਹ ਭੈਣ ਹਰਜੀਤ ਕੌਰ ਦਾ ਤਾਂ ਜਿੰਨਾ ਕੁ ਸਵਾਸਾਂ ਦੀ ਪੂੰਜੀ ਸੀ, ਸਫ਼ਰ ਸੀ, ਉਹ ਪੂਰਾ ਕਰਕੇ ਇਸ ਦੁਨੀਆ ਤੋਂ ਚਲੇ ਗਈ ਆ। ਪਰ ਪਿੱਛੇ ਮਾਂ ਨੂੰ ਵੀ ਇਹਨਾਂ ਹਾਲਾਤਾਂ 'ਚ ਛੱਡ ਗਈ ਆ, ਨਾ ਉਹ ਮਰਦਿਆਂ 'ਚ ਆ, ਨਾ ਜਿਉਂਦਿਆਂ 'ਚ ਆ। ਜਿੱਦਣ ਦੀ ਉਹ ਭੈਣ ਗਈ ਆ, ਸਾਡੇ ਨਾਲ ਵੀ ਮਾਂ ਬਹੁਤ ਨਾਰਾਜ਼ ਹੁੰਦੀ ਸੀ। ਜਦੋਂ ਇੱਥੋਂ ਉਸ ਭੈਣ ਦੇ ਪਾਰਥਿਕ ਸਰੀਰ ਨੂੰ ਪਿੰਡ ਭੇਜਿਆ ਸੀ ਸੰਸਕਾਰ ਵਾਸਤੇ, ਉਹ ਦਿਨ, ਉਹ ਸਮਾਂ ਭੁੱਲਦਾ ਨਹੀਂ, ਕਿਉਂਕਿ ਮਾਂ ਦੀ ਇੱਕੋ ਇੱਕ ਆਸ ਸੀ ਉਹ। ਜਦੋਂ ਆਸ ਦੀ ਉਹ ਲੋ ਮੱਧਮ ਹੋਈ ਤਾਂ ਮਾਂ ਨੂੰ ਚਾਰੇ ਪਾਸੇ ਹਨੇਰਾ ਹੋ ਗਿਆ ਵਿਚਾਰੀ ਨੂੰ। ਅੱਜ ਉਸੇ ਘਰ ਦੇ ਵਿੱਚ ਜਿਹੜੇ ਬੈੱਡ ਤੇ ਮਾਤਾ ਦੀ ਬੇਟੀ ਦਾਖਲ ਸੀ, ਜਿਹੜੇ ਹਸਪਤਾਲ ਦੇ ਵਿੱਚ ਮਾਤਾ ਦੀ ਬੇਟੀ ਦਾਖਲ ਸੀ, ਉੱਥੇ ਹੀ ਅੱਜ ਮਾਂ ਨੂੰ ਦਾਖਲ ਕਰਨ ਲੱਗੇ ਹਾਂ। ਅਰਦਾਸ ਕਰਿਓ, ਮਾਤਾ ਜੀ ਇੱਥੋਂ ਤੰਦਰੁਸਤ ਹੋ ਕੇ, ਤਕੜੇ ਹੋ ਕੇ ਘਰੇ ਵਾਪਸ ਜਾਣ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਜਿੰਨੀ ਕੁ ਸੁਮੱਤ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀ ਆ, ਅਸੀਂ ਇਸ ਮਾਂ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ। ਮਾਤਾ ਜੀ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ ਅਰਦਾਸ ਕਰਿਓ ਸਾਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਕੀ ਦਿੱਕਤ ਆ ਜੀ ਇਹਨਾਂ ਨੂੰ?
ਇਹਨਾਂ ਨੂੰ ਦਿੱਕਤ ਹੈ ਬਸ ਇੱਦਾਂ ਹੀ ਬੋਲੀ ਜਾਂਦੇ ਵੱਧ ਘੱਟ, ਵੀ ਸਮਝ ਨਹੀਂ ਆਉਂਦੀ ਕੀ ਕਰਦੇ ਕੀ ਨਹੀਂ ਕਰਦੇ। ਰਾਤ ਨੂੰ ਨਿਕਲ ਜਾਂਦੇ ਆਪਣੇ ਆਪ ਹੀ ਬਾਹਰ ਕਮਰੇ ਚੋਂ। ਇੱਥੇ ਕੁੜੀ ਸੀਗੀ।
ਉਹ ਮਤਲਬ ਕਹਿੰਦੀ ਉਹਨੂੰ ਰੋਟੀ ਪਾ, ਰੋਟੀ ਨਹੀਂ ਖਾਂਦੀ, ਕਹਿੰਦੀ ਉਹਨੂੰ ਪਹਿਲੋਂ।
ਹਾਂਜੀ, ਉਹ ਕੋਈ ਰਾਣੀ ਦੀ ਕੁੜੀ ਸੀਗੀ, ਰਾਣੀ ਨਾਂ ਉਹਦਾ, ਉਹਨੂੰ ਵੀ ਵਾਜਾਂ ਮਾਰੀ ਜਾਂਦੀ ਹੈ।
ਇਹਨਾਂ ਦੀ ਹਾਲਤ ਕੁਛ ਤਾਂ ਵੀ ਥੋੜ੍ਹੀ ਖਰਾਬ ਹੋ ਗਈ ਜ਼ਿਆਦਾ, ਜਿੱਦਾਂ ਇਹਨਾਂ ਦੀ ਬੇਟੀ ਸੀਗੀ ਨਾ ਹਰਜੀਤ ਕੌਰ, ਤੇ ਉਹਨਾਂ ਦੀ ਡੈਥ ਤੋਂ ਬਾਅਦ ਫਿਰ ਜ਼ਿਆਦਾ ਹੀ ਰਾਤ ਨੂੰ ਘਰ ਨਹੀਂ ਰਹਿੰਦੇ, ਨਿਕਲ ਜਾਂਦੇ ਆ ਬਾਹਰ।
ਤੁਹਾਡੇ ਸਗੇ ਭੈਣ ਨੇ?
ਹਾਂਜੀ।
ਠੀਕ ਹੈ ਜੀ।